Newsbulletinpunjab ਵਿੱਚ ਆਪ ਜੀ ਦਾ ਸਵਾਗਤ ਹੈ। ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਭੰਗਾਲਾ ਦੇ ਪਿੰਡ ਜੰਡਵਾਲ ਵਿੱਚ ਵੋਟਾਂ ਮੰਗਣ ਪਹੁੰਚੇ BJP ਦੀ ਉਮੀਦਵਾਰ ਅਨੀਤਾ ਸੋਮਪ੍ਰਕਾਸ਼ ਨੂੰ ਕਿਸਾਨ ਮਜ਼ਦੂਰ ਮੋਰਚੇ ਦੇ ਦੋਹਾਂ ਫੋਰਮਾਂ ਦੇ ਆਗੂ ਅਤੇ ਵਰਕਰਾਂ ਨੇ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਅਤੇ ਵਰਕਰਾਂ ਨੇ ਡਟ ਕੇ ਵਿਰੋਧ ਕੀਤਾ ਅਤੇ ਤਿੱਖੇ ਸਵਾਲ ਪੁੱਛੇ।
ਸਵਾਲ ਨਹੀਂ, ਬੇਨਤੀ ਸੁਣੋ ਸਾਡੀ।
ਬਿਲਕੁਲ।
ਭਾਰਤ ਦਾ ਜਿਹੜਾ ਸਾਡਾ ਸੰਵਿਧਾਨ ਹੈ, ਉਹ ਆਪਣੇ ਹੱਕਾਂ ਦੇ ਪ੍ਰਤੀ ਸਾਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਦਿੰਦਾ, ਪਰ ਜਿਹੜੀ BJP ਦੀ ਤੁਹਾਡੀ ਸਰਕਾਰ ਹੈ, ਮੇਰੀ ਬੇਨਤੀ ਸੁਣੋ, ਤੁਸੀਂ ਨਹੀਂ ਰੋਕਿਆ ਤੇ ਉੱਥੇ ਸੀਮੈਂਟ ਦੇ ਬੈਰੀਕੇਡ ਪਾਕਿਸਤਾਨ ਨੇ ਨਹੀਂ ਲਾਤੇ ਆ ਕੇ।
ਕਿਸੇ ਨੇ ਰੋਕਿਆ ਤਾਂ ਨਹੀਂ।
ਠੀਕ ਹੈ ਮੈਡਮ ਜੀ, ਠੀਕ ਹੈ। ਅਥਰੂ ਗੈਸ ਦੇ ਐਕਸਪਾਇਰ ਡੇਟ ਗੋਲੇ ਮਾਰੇ, 500 ਕਿਸਾਨ ਸਾਡਾ ਜਿਹੜਾ ਫੱਟੜ ਕੀਤਾ। ਸ਼ੁਭ ਕਰਨ ਦੇ ਤੁਸੀਂ ਮੱਥੇ ਦੇ ਵਿੱਚ ਗੋਲੀ ਮਾਰੀ ਤੁਹਾਡੀ ਸਰਕਾਰ ਨੇ। ਤੁਸੀਂ 70,000 ਤੋਂ ਵੱਧ ਅਰਧ ਸੈਨਿਕ ਬਲ ਲਾਏ। ਕੀ ਇਹ ਕੋਈ ਦੁਸ਼ਮਣ ਦੇਸ਼ ਦੇ ਲੋਕ ਸੀ? ਅਨਾਜ ਭੰਡਾਰ ਆਪਣੇ ਦੇਸ਼ ਦਾ ਭਰਨ ਵਾਲਾ ਅੰਨਦਾਤਾ ਤੇ ਨਾਲ ਮਜ਼ਦੂਰ ਮੰਗਦਾ ਕੀ ਹੈ? ਆਪਣੀ ਫਸਲ ਦਾ ਗਰੰਟੀ ਕਾਨੂੰਨ, ਮੁਕੰਮਲ ਕਰਜ਼ਾ ਮੁਕਤੀ। ਅੰਬਾਨੀ ਅਡਾਨੀਆਂ ਦਾ ਤੁਸੀਂ ਇਹਨਾਂ ਲੋਕਾਂ ਦਾ ਕਿਉਂ, ਇਹਨਾਂ ਲੋਕਾਂ ਦਾ ਕਰਜ਼ਾ ਜਿਹੜਾ ਉਹ ਮਾਫ ਕਿਹਨੇ ਕਰਨਾ ਸੀ?
ਭਾਸ਼ਣ ਨਾ
ਮਜ਼ਦੂਰ ਜਿਹੜਾ ਨਰੇਗਾ ਦੀ ਦਿਹਾੜੀ ਲਾਉਂਦਾ, 100 ਦਿਨ ਕੰਮ ਮਿਲਦਾ ਉਹਨੂੰ ਸਾਲ ਦੇ ਵਿੱਚ। ਤੁਹਾਡਾ MLA ਜਾਂ ਮੰਤਰੀ ਅੱਜ ਖੜਾ ਹੁੰਦਾ, MP ਜਿੱਤ ਜਾਂਦਾ ਤੇ ਸਾਰੀ ਉਮਰ ਲਈ ਪੈਨਸ਼ਨ ਲੱਗਦੀ ਆ। ਕਿਸਾਨ ਜਿਹੜਾ ਤੇ ਮਜ਼ਦੂਰ ਸਾਰੀ ਉਮਰ ਆਪਣੇ ਖੇਤਾਂ ਦੇ ਵਿੱਚ ਮਿਹਨਤ ਕਰਦਾ, ਕਿਰਤ ਕਰਦਾ, ਕਿ ਉਹਨੂੰ ਕੋਈ ਪੈਨਸ਼ਨ ਲੱਗਦੀ ਹੈ? ਠੀਕ ਹੈ ਜੀ। ਬਾਕੀ ਜਿਹੜਾ ਪ੍ਰਿਤਪਾਲ ਸਿੰਘ ਨਵਾਂ ਗਾਉਂ, ਇੱਕ ਬੇਨਤੀ, ਪ੍ਰਿਤਪਾਲ ਸਿੰਘ ਨਵਾਂ ਗਾਉਂ ਜਿਹਨੂੰ ਬੋਰੀ ਦੇ ਵਿੱਚ ਪਾ ਕੇ ਤੁਹਾਡੀ ਜਿਹੜੀ ਗੁੰਡਾ ਪੁਲਿਸ ਹੈ, ਅਰਧ ਸੈਨਿਕ ਬਲ ਹੈ ਜਿਹੜੇ, ਉਹਨਾਂ ਨੇ ਮਾਰਿਆ, ਲੱਤਾਂ ਤੋੜੀਆਂ, ਸਿਰ ਪਾੜਿਆ ਉਹਦਾ, ਸਾਡੇ ਟਰੈਕਟਰ ਤੋੜ ਦਿੱਤੇ।
ਲਾਂਦ ਨਾ ਜੀ।
ਕੀ ਇਹ ਮਤਲਬ ਸੰਵਿਧਾਨ ਦਾ ਤੁਸੀਂ ਸਤਿਕਾਰ ਕਰ ਰਹੇ ਹੋ ਜਾਂ ਸੰਵਿਧਾਨ ਦੇ ਕਾਤਲ ਹੋ ਤੁਸੀਂ?
ਉਹਦਾ ਕੋਈ ਜਵਾਬ ਹੈ ਜੀ?
ਤੁਸੀਂ ਭਾਰਤੀ ਸੰਵਿਧਾਨ ਦਾ ਕਤਲ ਕੀਤਾ ਸ਼ੰਭੂ ਤੇ ਖਨੌਰੀ ਬਾਰਡਰ ਤੇ।
ਜਵਾਬ ਵੀ ਲਈਏ, ਜਵਾਬ ਵੀ ਲਈਏ।
ਕਰੋ ਗੱਲ।
ਭੈਣ ਜੀ, ਜਵਾਬ ਹੈ ਇਹਨਾਂ ਗੱਲਾਂ ਦਾ ਤੁਹਾਡੇ ਕੋਲੇ?
ਦੇਖੋ, ਸ਼ੁਭ ਕਰਨ ਦਾ ਜਿਹੜਾ ਆ, ਮੈਂ ਵੀ ਇੱਕ ਮਾਂ ਆ, ਮੈਨੂੰ ਵੀ ਬਹੁਤ ਅਫਸੋਸ ਹੈ।
ਹਾਂਜੀ ਹਾਂਜੀ ਹਾਂਜੀ।
ਮੈਂ ਪਹਿਲਾਂ ਵੀ ਕਿਹਾ ਕਿ ਇੱਕ ਮਾਂ ਨੂੰ ਪਤਾ ਹੁੰਦਾ ਜਿਹਦਾ ਬੱਚਾ ਚਲੇ ਜਾਂਦਾ।
ਕੱਲਾ ਅਫਸੋਸ ਹੀ ਹੈ ਜੀ? ਕੋਈ ਕਾਰਵਾਈ? ਤੁਸੀਂ MP ਦੇ ਇਲੈਕਸ਼ਨ ਲੜ ਰਹੇ ਹੋ, ਤੁਹਾਨੂੰ ਟਿਕਟ ਮਿਲੀ ਹੈ ਜੀ।
ਪਰ ਅਸੀਂ ਜੋ ਕਾਰਵਾਈ, ਮੈਂ ਪਹਿਲਾਂ ਵੀ ਕਿਹਾ, ਜੋ ਕੋਰਟ ਨੇ ਫੈਸਲਾ ਦੇਣਾ, ਚਾਹੇ ਉਹ ਹਰਿਆਣਾ ਸਰਕਾਰ ਦਾ ਹੋਵੇ, ਚਾਹੇ ਉਹ ਪੰਜਾਬ ਸਰਕਾਰ ਦੇ ਅੰਡਰ ਆਏ,
ਹਾਂਜੀ। ਤੁਸੀਂ ਕਿਹੜੇ ਮੁੱਦਿਆਂ ਤੇ ਅੱਜ MP ਦੀ ਸੀਟ ਤੋਂ ਆ ਕੇ ਵੋਟਾਂ ਮੰਗ ਰਹੇ ਹੋ?
ਦੋਨੋਂ
ਸਾਨੂੰ ਕੋਈ ਮੁੱਦੇ ਦੱਸੋ, ਕਿਹੜੇ ਮੁੱਦਿਆਂ ਤੇ ਮੰਗ ਰਹੇ ਹੋ, ਸਾਨੂੰ ਦੱਸੋ, ਚਾਨਣਾ ਪਾਓ।
ਮੈਂ ਕੋਈ ਮੁੱਦੇ ਨਹੀਂ, ਅਸੀਂ ਕਦੀ ਪਹਿਲਾਂ ਕੋਈ ਮੁੱਦੇ ਨਹੀਂ ਕਹੀਦੇ।
ਅੱਛਾ ਜੀ।
ਸੋਮ ਪ੍ਰਕਾਸ਼ ਜੀ ਨੇ ਪਹਿਲਾਂ ਵੀ ਬਹੁਤ ਇਲੈਕਸ਼ਨਾਂ ਲੜੀਆਂ, ਕਦੀ ਨਹੀਂ ਕਹੀਦੇ ਮੁੱਦੇ, ਪਹਿਲਾਂ ਨਹੀਂ ਰੱਖੀਦੇ ਅਸੀਂ ਮੁੱਦੇ, ਪਰ ਪਬਲਿਕ ਨੇ ਦੱਸਣੇ ਆ ਉਹ
ਪਰ ਆਏ ਤਾਂ ਨਹੀਂ ਕਦੀ, ਆਏ ਨਹੀਂ। ਉਹ ਫਿਰ ਸੌਖਾ ਹੋ ਜਾਂਦਾ ਨਾ ਵੀ ਬਾਅਦ ਦੇ ਵਿੱਚ ਜਵਾਬ ਨਾ ਦੇਣਾ ਪਏ।
ਜਦੋਂ
ਬਿਲਕੁਲ ਨਹੀਂ,
ਹਾਂ,
ਮੁੱਦੇ ਦੱਸਣ ਪਬਲਿਕ ਜਾ ਰਹੀ ਸੀ, ਇੱਕ ਮਿੰਟ ਜੀ, ਜਦੋਂ ਮੁੱਦੇ ਦੱਸਣ ਹੀ ਜਾ ਰਹੇ ਸੀ ਨਾ ਜੀ ਦਿੱਲੀ, ਫਿਰ ਉਹਨਾਂ ਨੂੰ ਰੋਕਿਆ ਕਿਉਂ ਗਿਆ ਜੀ?
ਅਸੀਂ ਝੂਠ ਨਹੀਂ ਬੋਲ ਸਕਦੇ। ਸਾਡੇ ਨਾਲ ਮੇਰੇ ਗੱਲ ਸੁਣੋ ਸੋਮ ਪ੍ਰਕਾਸ਼ ਜੀ,
ਉਹਦਾ ਕੀ ਜਵਾਬ ਹੈ?
ਦੇਖੋ, ਇਹ ਦੋ ਸਰਕਾਰਾਂ ਦੀ ਗੱਲ ਹੈ, ਪੰਜਾਬ ਸਰਕਾਰ ਵੀ ਹੈ ਉੱਥੇ, ਤੁਸੀਂ ਪੰਜਾਬ ਸਰਕਾਰ ਨੂੰ ਕਿਉਂ ਨਹੀਂ ਸਵਾਲ ਕਰਦੇ?
ਪੰਜਾਬ ਸਰਕਾਰ ਨੇ, ਉਹਨਾਂ ਨੇ ਬੈਰੀਕੇਡ ਨਹੀਂ ਲਾਏ।
ਪੰਜਾਬ ਸਰਕਾਰ ਵੀ ਉਨੀ ਕਾਤਲ ਜ਼ਿੰਮੇਵਾਰ ਹੈ, ਕਾਤਲ ਹੈ ਜਿੰਨੇ
ਹਰ ਸਰਕਾਰ ਹੈ,
ਅਸੀਂ
ਤੁਸੀਂ ਹੋ, ਜਿੰਨੀ
ਬਿਲਕੁਲ
ਉਹ ਜਵਾਬ ਉਹਨਾਂ ਤੋਂ ਮੰਗਾਂਗੇ ਜੀ।
BJP ਕਾਤਲ ਹੈ ਕਿਸਾਨਾਂ ਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਇੱਕ ਗੱਲ ਕਰ।
ਇੱਕ ਇੱਕ ਜਣਾ ਤੇ ਬੋਲੋ।
ਮੈਮ, ਚਲੋ ਮੈਨੂੰ
ਦੇਖੋ, ਮੈਂ ਕਦੀ ਵੀ ਨਹੀਂ ਭੱਜਦੀ, ਮੈਂ ਆਪ ਕਹਿੰਦੀ ਆ ਕਿ ਉਹ ਮੇਰੇ ਵੀਰ ਹੈ, ਮੈਂ ਉਹਨਾਂ ਨੂੰ ਮਿਲ ਕੇ ਜਾਣਾ। ਨਹੀਂ, ਮੈਂ ਜਾ ਵੀ ਸਕਦੀ ਆ, ਪਰ ਨਹੀਂ, ਮੈਨੂੰ ਮੇਰਾ ਜ਼ਮੀਰ ਗਵਾਹੀ ਨਹੀਂ ਦਿੰਦਾ ਮੈਂ ਤੁਹਾਨੂੰ ਬਗੈਰ ਮਿਲੇ ਜਾਵਾਂ, ਚਾਹੇ ਤੁਸੀਂ ਮੈਨੂੰ ਜੋ ਮਰਜ਼ੀ ਕਹੋ, ਜਿੱਦਾਂ
ਇੱਕ ਗੱਲ,
ਨਹੀਂ ਨਹੀਂ, ਅਸੀਂ
ਨਹੀਂ
ਮਰਜ਼ੀ ਹੈ,
ਮਾੜਾ ਨਹੀਂ
ਨਹੀਂ, ਜੋ ਮਰਜ਼ੀ
ਪਰ
ਕਹਿਣਾ ਜੀ,
ਨਹੀਂ,
ਮੈਂ ਤੁਹਾਨੂੰ ਬਗੈਰ ਮਿਲੇ ਨਹੀਂ
ਵੋਟਾਂ ਅਸੀਂ ਵੋਟਾਂ
ਅਸੀਂ
ਜਾ
ਦਾ
ਬਿਲਕੁਲ ਉਸ ਮੁੱਦੇ ਤੇ
ਸਕਦੀ।
ਸਨਮਾਨ ਕਰਦੇ।
ਗੱਲ ਰੱਖ ਰਹੇ ਹਾਂ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਕਿਹਾ ਨਾ ਸਾਡੇ
ਇੱਕ ਤੁਸੀਂ ਥੋੜਾ ਜਿਹਾ ਪਿੱਛੇ ਹੋ ਜਾਓ, ਇਹਨਾਂ ਨੂੰ ਗੱਲ ਕਰਨ ਦਿਓ।
ਕੋਈ ਗੱਲ ਨਹੀਂ।
ਥੋੜਾ ਪਿੱਛੇ ਹੋ ਜਾਓ ਨਾ, ਥੋੜਾ ਪਿੱਛੇ। ਬੇਟੇ, ਮੇਰੀ ਇੱਕ ਹੁਣ ਗੱਲ ਸੁਣੋ।
ਮੰਨੀ ਮੈਡਮ ਜੀ ਨਹੀਂ, ਕਿਹੜੀ ਗੱਲ? 750 ਕਿਸਾਨ ਸ਼ਹੀਦ ਹੋਇਆ, ਪਾਰਲੀਮੈਂਟ 'ਚ ਹਾਲ ਤੱਕ ਅਫਸੋਸ ਨਹੀਂ ਕੀਤਾ।
ਹੁਣ ਤੁਸੀਂ ਮੇਰੀ ਗੱਲ ਜਵਾਬ ਲੈਣਾ?
ਨਹੀਂ ਮੈਡਮ, ਅਫਸੋਸ ਹੀ ਨਹੀਂ ਆਪਾਂ ਕੀਤਾ।
ਨਹੀਂ, ਜਵਾਬ ਲੈਣਾ ਤੁਸੀਂ?
ਤੁਸੀਂ ਅਫਸੋਸ ਕੀਤਾ ਇੱਥੇ ਮੀਟਿੰਗ ਤੋਂ ਪਹਿਲਾਂ? ਸਾਡਾ ਕਿਸਾਨ ਸ਼ਹੀਦ ਹੋਇਆ ਇੱਥੇ, ਸਾਡੇ ਕਿਸਾਨ ਸ਼ਹੀਦ ਹੋਏ, ਤੁਸੀਂ ਮੀਟਿੰਗ ਤੋਂ ਪਹਿਲਾਂ ਅਫਸੋਸ ਕੀਤਾ ਇੱਥੇ?
ਬੇਟੇ, ਇਹ ਮੀਟਿੰਗਾਂ ਅਫਸੋਸ ਕਰਨ ਵਾਲੀਆਂ ਨਹੀਂ ਹੁੰਦੀਆਂ।
ਨਹੀਂ ਕੀਤਾ, ਨਹੀਂ ਕੀਤਾ।
ਕਿਉਂ ਅਫਸੋਸ ਕਰਨ ਵਾਲੀਆਂ ਕਿਉਂ ਨਹੀਂ?
ਕਿਉਂਕਿ ਇਹ ਕਿਉਂ ਨਹੀਂ ਕਰਨੀ ਹੈ?
ਕਿਉਂ ਨਹੀਂ?
ਸਾਡਾ 750 ਕਿਸਾਨ ਮਰ ਗਿਆ।
ਤੋਂ ਜਵਾਬ ਲੈ ਲਓ।
ਅੱਜ
ਨਹੀਂ ਨਹੀਂ ਨਹੀਂ,
ਇੱਕ ਮਿੰਟ, ਜਵਾਬ ਵੀ ਲਓ ਪਲੀਜ਼, ਜਵਾਬ ਵੀ ਲਓ ਪਲੀਜ਼, ਜਵਾਬ ਵੀ ਲਓ।
ਪ੍ਰਧਾਨ ਮੰਤਰੀ ਦਾ, ਇੱਕ ਮਿੰਟ ਜੀ, ਜਵਾਬ ਲੈ
ਹਾਂਜੀ, ਜਵਾਬ
ਜਵਾਬ ਨਹੀਂ ਲਓਗੇ ਗੱਲ ਕਰਨ ਵੀ ਦਿਓ ਨਾ, ਗੱਲ ਕਰਨ ਵੀ ਦਿਓ।
ਚਲੋ ਬੋਲੋ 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 ਬੋਲੋ
ਮੈਂ ਜਾਊਂਗੀ। ਕੁਐਸਚਨ ਕਰਦੇ, ਆਨਸਰ ਲਓ ਨਾਲ।
ਇੱਕ ਮਿੰਟ,
ਬੋਲੋ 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 ਬੋਲੋ।
ਦੇਖੋ, ਸੋਮ ਪ੍ਰਕਾਸ਼ ਜੀ ਨੇ ਹਰ ਮੀਟਿੰਗ 'ਚ ਸਾਰੇ ਅਹੁਦੇਦਾਰਾਂ ਨਾਲ ਗੱਲਾਂ ਕੀਤੀਆਂ ਔਰ ਗੱਲਬਾਤ ਕੌਣ ਕਰਦਾ ਸੀ? ਜਵਾਬ ਦੇਣਾ ਸੀ ਉੱਪਰਲੀ ਲੀਡਰਸ਼ਿਪ ਨੇ। ਤੁਹਾਡੀ ਕਮੇਟੀ ਬਣ ਕੇ ਵੀ ਬਹਿੰਦੀ ਸੀ ਨਾਲ, ਔਰ ਜੋ ਕਮੇਟੀ ਬਾਹਰ ਨਿਕਲ ਕੇ ਅੰਦਰ ਫੈਸਲੇ ਕਰਦੇ ਸੀ, ਬਾਹਰ ਆ ਕੇ ਉਹ ਖਤਮ ਹੋ ਜਾਂਦੇ ਸੀ।
ਨਹੀਂ ਮੈਡਮ ਜੀ, ਮੈਂ ਮੀਟਿੰਗਾਂ 'ਚ ਰਿਹਾ 11, ਇੱਕ ਮਿੰਟ ਇੱਕ ਮਿੰਟ, ਮੈਂ 11 ਮੀਟਿੰਗਾਂ ਦੇ ਵਿੱਚ ਸ਼ਾਮਲ ਰਿਹਾ।
ਆਪਾਂ ਧਰਨਾ ਕਿਉਂ ਚੱਕਿਆ?
ਸਾਡੇ ਕੇਂਦਰੀ ਮਿਨਿਸਟਰ ਰਹੇ ਸੋਮ ਪ੍ਰਕਾਸ਼ ਜੀ, ਉਹਨਾਂ ਨੇ ਇੱਕ ਵਾਰ ਵੀ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਹੱਕ 'ਚ ਨਹੀਂ ਬੋਲੇ।
ਸਾਰੇ
ਬਕਾਇਦਾ ਪ੍ਰਚਾਰ ਕਰਦੇ ਸੀ ਕਿਸਾਨ ਇਹ ਕਾਨੂੰਨ ਚੰਗੇ ਹੈ, ਕਾਨੂੰਨ ਗਲਤ ਸੀਗੇ, ਕਾਨੂੰਨ ਗਲਤ ਸੀਗੇ, ਫਿਰ ਮਾਫੀ ਕਿਉਂ ਭਗਵੰਤ ਮਾਨ ਨੇ ਮੰਗੀ?
ਦੇਖੋ, ਉਹ ਕਹਿੰਦੇ ਪੰਜਾਬ, ਆਪਾਂ ਮੇਰੀ ਗੱਲ ਸੁਣੋ, ਪੰਜਾਬ ਨੂੰ MSP ਮਿਲੀ ਜੋ ਕਣਕ ਤੇ ਝੋਨੇ ਤੇ।
ਹਾਂ ਹਾਂ, ਕਿਹੜੀ ਕਿਹੜੀ ਮਿਲੀ ਮੈਡਮ ਜੀ, ਕਿਹੜੀ ਮਿਲੀ? ਹਾਂਜੀ, ਕਣਕ ਝੋਨੇ ਨਾਲ ਗੁਜ਼ਾਰਾ ਹੋ ਜਾਂਦਾ?
ਅੱਛਾ, ਮੇਰੀ ਗੱਲ ਦੇਖੋ, ਮੇਰੀ ਗੱਲ,
ਇੱਕ ਮਿੰਟ, ਕਣਕ ਝੋਨੇ ਨਾਲ ਗੁਜ਼ਾਰਾ ਹੋ ਜਾਂਦਾ? ਕਿੰਨੇ ਕੁਇੰਟਲ ਕਣਕ ਨਿਕਲਦੀ ਹੈ ਕਿੱਲੇ ਚੋਂ, ਪਤਾ ਤੁਹਾਨੂੰ? ਤੁਹਾਨੂੰ ਪਤਾ ਕਿੰਨਾ ਬੀਜ ਪੈਂਦਾ ਹੈ? ਤੁਸੀਂ ਕਾਹਦੀ ਅਸੀਂ ਤਾਂ ਹੋਰ ਨਹੀਂ।
ਬੇਨਤੀ ਹੈ ਕਿ ਇਲੈਕਸ਼ਨ ਦਾ ਸਮਾਂ, ਜਿੰਨੇ ਵੀ BJP ਦੇ ਤੇ ਹੋਰ ਸਰਕਾਰਾਂ ਦੇ ਲੀਡਰ ਆ, ਉਹ ਪਿੰਡਾਂ ਵਿੱਚ ਦੌਰਾ ਕਰਨ ਆ ਰਹੇ ਆ। ਕਿਸਾਨ ਜਥੇਬੰਦੀਆਂ ਅੱਜ ਇੱਥੇ ਜੰਡਵਾਲ ਪਿੰਡ ਦੇ ਵਿੱਚ ਇਕੱਠੀਆਂ ਹੋਈਆਂ ਆਪਣੀ ਗੱਲ ਕਹਿਣ ਵਾਸਤੇ। ਇਹਦੇ ਵਿੱਚ ਗੱਲ ਇਹ ਹੈ ਕਿ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਲੋਕਾਂ ਕੋਲੋਂ ਵੀ, ਜਿਨ੍ਹਾਂ ਨੇ ਉਹਨਾਂ ਨੂੰ ਇਹ ਮਤ ਦਿੱਤਾ, ਤੇ ਸਰਕਾਰਾਂ ਕੋਲੋਂ ਵੀ, ਕਿ ਜਿਹੜਾ ਅਜੇ ਟਹਿਣੀ ਮਿਸ਼ਰਾ, ਸੰਵਿਧਾਨ ਦੇ ਮੁਤਾਬਕ ਜੇ ਸੋਚਿਆ ਜਾਵੇ ਤਾਂ ਉਹਨੇ ਕਿਸਾਨਾਂ ਦੇ ਉੱਤੇ ਗੱਡੀ ਚਾੜ੍ਹ ਕੇ ਉਹਨਾਂ ਨੂੰ ਕਤਲ ਕੀਤਾ, ਉਹ ਫਿਰ ਇਲੈਕਸ਼ਨ ਲੜ ਰਿਹਾ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਮੋਦੀ ਸਰਕਾਰ ਨੇ ਗੱਲ ਕੀਤੀ, ਉਹ 10 ਸਾਲਾਂ ਦੇ ਵਿੱਚ ਕਿੱਥੇ ਗਈ? ਦੂਸਰੀ ਗੱਲ ਇਹ ਹੈ ਕਿ ਜਿੰਨੇ ਵੀ ਨੌਜਵਾਨ ਹੈ ਦੇਸ਼ ਦੇ, ਅਗਨੀਪਥ ਯੋਜਨਾ ਜਿਹੜੀ ਇਹਨਾਂ ਨੇ 4 ਸਾਲਾਂ ਭਰਤੀ ਵਾਲੀ ਚਲਾਈ, ਉਹਦੇ ਵਿੱਚ ਕਿਸਾਨਾਂ ਦਾ ਜਿਹੜਾ ਬੱਚੇ ਆ ਜਾਂ ਲੋਕਾਂ ਦੇ ਬੱਚੇ ਨੇ ਜਿਹੜੇ, ਉਹਨਾਂ ਦਾ 4 ਸਾਲ ਦਾ ਜਿਹੜਾ ਕੈਰੀਅਰ ਜਵਾਨੀ ਦਾ ਉਹ ਖਰਾਬ ਹੋ ਜਾਣਾ, ਉਸ ਤੋਂ ਬਾਅਦ ਉਹ ਕਿੱਥੇ ਜਾਣ? ਸੋ ਇਹ ਸਰਕਾਰ ਦੇ ਉੱਤੇ ਸਵਾਲ ਹੈ, ਜਿਹੜੀ ਸਰਕਾਰ ਦੇ ਦੌਰ ਦੇ ਵਿੱਚ ਇਹ ਗੱਲਾਂ ਚੱਲਣ ਕਿ ਲੋਕ ਪ੍ਰੋਟੈਸਟ ਕਰਦੇ ਹੋਣ, ਸੜਕਾਂ ਦੇ ਵਿੱਚ ਖੜੇ ਹੋਣ, ਉਸ ਮੱਤ ਦੇ ਰਾਹੀਂ ਲੋਕਾਂ ਦੇ ਵਿੱਚ ਉਹ ਖਿਆਲ ਲੈ ਕੇ ਜਾਣਾ ਚਾਹੀਦਾ ਕਿ ਸਾਡੇ ਰਾਜ ਦੇ ਵਿੱਚ ਇਹ ਚੀਜ਼ਾਂ ਹੋ ਕਿਉਂ ਰਹੀਆਂ। ਦੂਜਾ, ਜਿੰਨੀ ਵੀ ਪਬਲਿਕ ਪ੍ਰਾਪਰਟੀ ਹੈ ਸਰਕਾਰ ਨੇ ਵੇਚ ਦਿੱਤੀ। ਸਰਕਾਰ ਦੀ ਪ੍ਰਾਪਰਟੀ ਨੂੰ, ਲੋਕਾਂ ਦੀ ਪ੍ਰਾਪਰਟੀ ਨੂੰ ਵੇਚ ਕੇ ਇੱਕ ਬੰਦੇ ਦੇ ਹੱਥ ਦੇ ਵਿੱਚ ਫੜਾਇਆ ਜਾ ਰਿਹਾ। WTO ਨੂੰ ਜਿਹੜਾ ਉਹ ਲਿਆਂਦਾ ਜਾ ਰਿਹਾ ਆ। ਥੋੜ੍ਹੇ ਦਿਨ ਹੋਏ ਨੇ ਵੀ ਜਿਹੜੇ ਚੈਕੋਸਲੋਵਾਕੀਆ ਦੇ ਪ੍ਰਧਾਨ ਮੰਤਰੀ ਨੂੰ ਗੋਲੀ ਮਾਰ ਦਿੱਤੀ, ਜਿਹਨੇ ਕਿ WHO ਤੇ WTO ਦੇ ਸਮਝੌਤਿਆਂ ਦੇ ਉੱਤੇ ਕੋਈ ਵੀ ਕਿਸਮ ਦੇ ਦਸਤਖਤ ਕਰਨ ਤੋਂ ਨਾ ਕੀਤੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਦੇਖਣ ਦੇ ਲਈ ਲੋਕ ਇਹ ਜਿਹੜੇ ਆ ਉਹ ਸੜਕਾਂ ਤੇ ਆਉਣ, ਇਹ ਵਿਚਾਰਨ। ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵੱਡੇ ਵੱਡੇ ਮਾਲ ਖੁੱਲੇ, ਇੱਕ ਮਾਲ ਖੁੱਲਣ ਦੇ ਨਾਲ ਜਦੋਂ 1600-1600 ਦੁਕਾਨ ਬੰਦ ਹੋਈ, ਉਦੋਂ ਤੱਕ ਤੁਸੀਂ ਤੁਹਾਡਾ ਜਿਹੜਾ ਜੀਵਨ ਹੈ ਬਿਲਕੁਲ ਮੌਤ ਦੇ ਮੂੰਹ ਦੇ ਵਿੱਚ ਜਾ ਚੁੱਕਾ ਹੋਣਾ, ਭੁੱਖਮਰੀ ਦਾ ਸ਼ਿਕਾਰ ਲੋਕ ਹੋ ਜਾਣਗੇ ਜਦੋਂ ਤੱਕ ਤੁਸੀਂ ਸਮਝੋਗੇ WTO ਨੂੰ, ਇੱਕ ਬੰਦੇ ਨੂੰ, ਅਡਾਨੀਆਂ ਅੰਬਾਨੀਆਂ ਨੂੰ ਕੱਲਾ ਸਾਰੇ ਦੇਸ਼ ਦੀ ਪ੍ਰਾਪਰਟੀ ਦੇਣ ਨਾਲ ਲੋਕਾਂ ਦੇ ਮੂੰਹ ਦੇ ਵਿੱਚ ਰੋਟੀ ਨਹੀਂ ਪੈਣੀ। ਸਰਕਾਰ ਲੋਕਾਂ ਕੋਲੋਂ ਵੋਟਾਂ ਲੈਂਦੀ ਹੈ, ਲੋਕਾਂ ਦੀ ਬਣ ਕੇ ਰਹੇ, ਪਬਲਿਕ ਪ੍ਰਾਪਰਟੀ ਨੂੰ ਬਚਾਏ, ਨਾ ਕਿ ਸਾਰੇ ਲੋਕਾਂ ਦੀ ਮੱਤ ਲੈ ਕੇ ਇੱਕ ਆਦਮੀ ਨੂੰ ਜਿਹੜੀ ਉਹ ਪ੍ਰਾਪਰਟੀ ਜਿਹੜੀ ਉਹ ਸੇਲ ਕਰੇ। ਕਿ ਉਹ ਜਿਸ ਤਰ੍ਹਾਂ ਥੋੜ੍ਹੇ ਦਿਨ ਪਹਿਲਾਂ ਕਾਂਡਲਾ ਦੇ ਵਿੱਚ ਇਹਨਾਂ ਨੇ ਬੰਦਰਗਾਹ ਵੇਚਤੀ, ਉਹ ਪਬਲਿਕ ਪ੍ਰਾਪਰਟੀ ਸੀ, ਹੁਣ ਉਹ ਪ੍ਰਾਈਵੇਟ ਪ੍ਰਾਪਰਟੀ ਬਣ ਚੁੱਕੀ ਹੈ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣੀਆਂ ਚਾਹੁੰਦੇ ਹਾਂ। ਲੋਕ ਇਹ ਰਾਬਤਾ ਕਾਇਮ ਕਰਨ ਤੇ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦੇ ਨਾਲ ਜੁੜਨ, ਤਾਂ ਕਿ ਉਹਨਾਂ ਨੂੰ ਇਹ ਜਿਹੜੀ ਸੁਸਾਇਟੀ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ, ਸਰਕਾਰਾਂ ਜ਼ੁਲਮ ਕਰ ਰਹੀਆਂ, ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਪਰੇ ਧੱਕਿਆ ਜਾ ਸਕੇ ਤੇ ਦੇਸ਼ ਦੇ ਵਿੱਚ ਸ਼ਾਂਤੀ ਜਿਹੜੀ ਉਹ ਬਣਾਈ ਜਾ ਸਕੇ।